ਇਹ ਰੇਸ਼ਾ ਇੱਕ ਬਹੁਤ ਭੈੜੀ ਬਿਮਾਰੀ ਹੈ ਜੀ, ਜਿਹੜੀ ਕਿ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ ਜੀ। ਸਾਨੂੰ ਕਿਤੇ ਮਾਂ ਪਿਓ ਨੂੰ ਕਿਸੇ ਤੋਂ, ਬਾਪ ਦਾਦੇ ਤੋਂ, ਨਾਨਾ ਨਾਨੀ ਤੋਂ ਅੱਗੋਂ ਦੀ ਅੱਗੇ ਗਾਂਹ ਦੀਆਂ ਤੁਰੀ ਆਉਂਦੀ ਹੈ ਜੀ। ਇਹ ਨਜ਼ਲਾ ਆਪਾਂ ਜਦੋਂ ਹੁੰਦਾ ਵਾ, ਛਿੱਕਾਂ ਲੱਗਦੀਆਂ, ਰਾਤ ਨੂੰ ਸਾਹ ਚੜ੍ਹਨਾ, ਪੰਪ ਲੈਣਾ ਪੈਂਦੇ ਪੈਂਦੇ, ਤੇ ਜਦੋਂ ਵੀ ਪੌੜੀਆਂ ਚੜ੍ਹਦੇ ਆ, ਕੋਈ ਵਰਕ ਕੰਮ ਕਰਦੇ ਆ, ਬਹੁਤ ਜ਼ਿਆਦਾ ਛਾਤੀ ਦਾ ਜਾਮ ਹੋ ਕਰਕੇ ਸਾਹ ਬਹੁਤ ਜ਼ਿਆਦਾ ਚੜ੍ਹਦਾ, ਆਕਸੀਜਨ ਪੂਰੀ ਨਹੀਂ ਮਿਲਦੀ ਗੀ। ਘਬਰਾਹਟ ਇਹਦੇ ਨਾਲ ਬਹੁਤ ਜ਼ਿਆਦਾ ਹੁੰਦੀ ਹੈ, ਸਿਰ ਦਰਦ ਹੁੰਦਾ ਵਾ, ਨੱਕ ਦੀ ਹੱਡੀ ਵੱਧ ਗਈ, ਮਾਸ ਵੱਧ ਗਿਆ। ਇਹ ਸਾਰੀਆਂ ਲਾਹਨਤਾਂ ਹੁੰਦੀਆਂ, ਕੰਨਾਂ ਵਿੱਚ ਦੀ ਆਉਂਦਾ ਵਾ, ਅੱਖਾਂ ਵਿੱਚ ਦੀ, ਪੱਖਾਂ ਦੇ ਵਿੱਚ ਦੀ ਪਾਣੀ ਬਹੁਤ ਆਉਣ ਲੱਗ ਜਾਂਦਾ ਵਾ। ਉਹ ਵੀ ਠੀਕ ਹੋ ਜਾਂਦਾ ਬਿਲਕੁਲ ਇਹਦੇ ਨਾਲ। ਇਹ ਰੇਸ਼ਾ ਜਦੋਂ ਆਉਂਦਾ ਸਾਡੇ, ਆਪਾਂ ਕੋਈ ਵੀ ਜਦੋਂ ਮੈਡੀਸਨ ਲੈਂਦੇ ਆ ਨਾ, ਆਪਾਂ ਡਾਕਟਰ ਕੋਲ ਜਾਂਦੇ ਆ, ਆਪਾਂ ਨੂੰ ਰੇਸ਼ਾ ਉਦੋਂ ਹੀ ਹਟ ਜਾਂਦਾ।
ਠੀਕ ਹੈ।
ਉਹ ਰੇਸ਼ਾ ਆਪਣੇ ਅੰਦਰ ਹੀ ਜੰਮ ਜਾਂਦਾ। ਅੰਦਰੇ ਜੰਮ ਜੰਮ ਕੇ ਜੀ ਉਹ ਵਧੀ ਜਾਂਦਾ, ਕੰਮ ਉਹਦਾ ਵਧੀ ਜਾਂਦਾ, ਵਧੀ ਜਾਂਦਾ, ਜਿਹੜਾ ਕਿ ਰੇਸ਼ਾ ਬਾਹਰ ਜ਼ਰੂਰੀ ਆ ਕੱਢਣਾ। ਜਿਹੜੀ ਇਹ ਮਤਲਬ ਹਰਬਲ ਮੈਡੀਸਨ ਆ ਜਿੰਨੀਆਂ ਵੀ, ਇਹ ਰੇਸ਼ਾ ਬਾਹਰ ਕੱਢਦੀਆਂ।
ਠੀਕ ਹੈ।
ਜਦੋਂ ਆਪਾਂ ਮਰੀਜ਼ ਨੂੰ ਮੈਡੀਸਨ ਦਿੰਦੇ ਆ, ਉਹ ਕਹਿੰਦਾ ਮੈਨੂੰ ਰੇਸ਼ਾ ਬਹੁਤ ਜ਼ਿਆਦਾ ਵੱਧ ਗਿਆ। ਕਈਆਂ ਤਾਂ ਇੱਕ ਦਿਨ ਦੇ ਵਿੱਚ ਵਿੱਚ ਹੀ ਬਹੁਤ ਜ਼ਿਆਦਾ ਨਿਕਲ ਆਉਂਦਾ ਵਾ, ਮਰੀਜ਼ ਘਬਰਾ ਆ ਜੋ ਕੌਲੀ ਭਰੀ, ਕਹਿੰਦਾ ਇੰਨਾ ਰੇਸ਼ਾ ਮੈਂ ਕਿਹਾ ਇੰਨਾ ਕਿੱਥੋਂ ਆ ਗਿਆ ਤੇਰੇ, ਜੰਮਿਆ ਹੋਇਆ ਅੰਦਰ ਤੇਰੇ ਪੁਰਾਣਾ, ਇਹ ਦਵਾਈ ਨੇ ਕੱਢਤਾ।
ਦੱਸ ਰਹੇ ਸੀ ਉਹ ਕੌਲੀ।
ਕਈ ਕਹਿੰਦੇ ਗੈਸ ਤੇਜ਼ਾਬ ਬਹੁਤ ਬਣਦਾ, ਸਾਨੂੰ ਕੋਈ ਦਵਾਈ ਨਹੀਂ ਕੰਮ ਕਰਦੀ। ਸਾਡੇ ਕੋਲ ਇਹੋ ਜਿਹੇ ਬੜੇ ਮਰੀਜ਼ ਆਏ ਆ। ਪਰ ਜਦੋਂ ਦੀ ਅਸੀਂ ਰੇਸ਼ਾ ਵਾਲੀ ਦਵਾਈ ਸ਼ੁਰੂ ਕੀਤੀ, ਉਹ ਕਹਿੰਦੇ ਗੈਸ ਤੇਜ਼ਾਬ ਨਹੀਂ ਬਣਦਾ। ਉਹ ਗਲੇ ਦੇ ਵਿੱਚ ਰੇਸ਼ਾ ਹੀ ਅੜਕੀ ਜਾਂਦੇ ਉਹਨਾਂ ਦੇ। ਜਿਹੜਾ ਰੇਸ਼ੇ ਕਰਕੇ ਸਾਰਾ ਕੁਝ ਹੁੰਦਾ ਸੀ, ਮੁੜ ਕੇ ਉਹ ਕਹਿੰਦੇ ਵੀ ਜਮਾਂ ਸਹੀ, ਸਾਨੂੰ ਗੱਲਬਾਤ ਹੀ ਕੋਈ ਨਹੀਂ। ਫਾਰੂਕੀ ਸਾਹਿਬ, ਤੁਹਾਡੇ ਵੀ ਬਹੁਤ ਬਹੁਤ ਸਵਾਗਤ ਕਰਦੇ ਆ ਆਪਣੇ ਕਲੀਨਿਕ ਦੇ ਦੁਆਰਾ ਤੁਹਾਡੇ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ, ਤੇ ਸਾਰੇ ਸਰੋਤਿਆਂ ਦਾ ਜਿਹੜੇ ਆਪਾਂ ਨੂੰ ਸੱਜਣ ਮਿੱਤਰ ਪਿਆਰ ਕਰਦੇ ਆ, ਆਪਾਂ ਵੀ ਉਹਨਾਂ ਨੂੰ ਲੱਖ ਲੱਖ ਕਰਦੇ ਆ ਜੀ। ਤੇ ਧੰਨਵਾਦ ਤੁਹਾਡਾ ਆਉਣ ਤੇ। ਇਹ ਰੇਸ਼ਾ ਇੱਕ ਬਹੁਤ ਭੈੜੀ ਬਿਮਾਰੀ ਹੈ ਜੀ, ਜਿਹੜੀ ਕਿ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ ਜੀ। ਸਾਨੂੰ ਕਿਤੇ ਮਾਂ ਪਿਓ ਨੂੰ ਕਿਸੇ ਤੋਂ, ਬਾਪ ਦਾਦੇ ਤੋਂ, ਨਾਨਾ ਨਾਨੀ ਤੋਂ ਅੱਗੋਂ ਦੀ ਅੱਗੇ ਗਾਂਹ ਦੀਆਂ ਤੁਰੀ ਆਉਂਦੀ ਹੈ ਜੀ।
ਠੀਕ ਹੈ।
ਇਹ ਨਜ਼ਲਾ ਆਪਾਂ ਜਦੋਂ ਹੁੰਦਾ ਵਾ, ਛਿੱਕਾਂ ਲੱਗਦੀਆਂ, ਰਾਤ ਨੂੰ ਸਾਹ ਚੜ੍ਹਨਾ, ਪੰਪ ਲੈਣਾ ਪੈਂਦੇ ਪੈਂਦੇ, ਤੇ ਜਦੋਂ ਵੀ ਪੌੜੀਆਂ ਚੜ੍ਹਦੇ ਆ, ਕੋਈ ਵਰਕ ਕੰਮ ਕਰਦੇ ਆ, ਬਹੁਤ ਜ਼ਿਆਦਾ ਛਾਤੀ ਦਾ ਜਾਮ ਹੋ ਕਰਕੇ ਸਾਹ ਬਹੁਤ ਜ਼ਿਆਦਾ ਚੜ੍ਹਦਾ, ਆਕਸੀਜਨ ਪੂਰੀ ਨਹੀਂ ਮਿਲਦੀ ਗੀ। ਤੇ ਘਬਰਾਹਟ ਇਹਦੇ ਨਾਲ ਬਹੁਤ ਜ਼ਿਆਦਾ ਹੁੰਦੀ ਹੈ, ਸਿਰ ਦਰਦ ਹੁੰਦਾ ਵਾ, ਨੱਕ ਦੀ ਹੱਡੀ ਵੱਧ ਗਈ, ਮਾਸ ਵੱਧ ਗਿਆ।
ਠੀਕ ਹੈ।
ਇਹ ਸਾਰੀਆਂ ਲਾਹਨਤਾਂ ਹੁੰਦੀਆਂ, ਕੰਨਾਂ ਵਿੱਚ ਦੀ ਆਉਂਦਾ ਵਾ, ਅੱਖਾਂ ਵਿੱਚ ਦੀ, ਪੱਖਾਂ ਦੇ ਵਿੱਚ ਦੀ ਪਾਣੀ ਬਹੁਤ ਆਉਣ ਲੱਗ ਜਾਂਦਾ ਵਾ।
ਠੀਕ ਹੈ।
ਉਹ ਵੀ ਠੀਕ ਹੋ ਜਾਂਦਾ ਬਿਲਕੁਲ ਇਹਦੇ ਨਾਲ।
ਜੀ ਜੀ।
ਜੇ ਰੇਸ਼ਾ ਜਦੋਂ ਆਉਂਦਾ ਸਾਡੇ, ਆਪਾਂ ਕੋਈ ਵੀ ਜਦੋਂ ਮੈਡੀਸਨ ਲੈਂਦੇ ਆ ਨਾ, ਆਪਾਂ ਡਾਕਟਰ ਕੋਲ ਜਾਂਦੇ ਆ, ਆਪਾਂ ਨੂੰ ਰੇਸ਼ਾ ਉਦੋਂ ਹੀ ਹਟ ਜਾਂਦਾ।
ਠੀਕ ਹੈ।
ਉਹ ਰੇਸ਼ਾ ਆਪਣੇ ਅੰਦਰ ਹੀ ਜੰਮ ਜਾਂਦਾ। ਅੰਦਰੇ ਜੰਮ ਜੰਮ ਕੇ ਜੀ ਉਹ ਵਧੀ ਜਾਂਦਾ, ਕੰਮ ਉਹਦਾ ਵਧੀ ਜਾਂਦਾ, ਵਧੀ ਜਾਂਦਾ, ਜਿਹੜਾ ਕਿ ਰੇਸ਼ਾ ਬਾਹਰ ਜ਼ਰੂਰੀ ਆ ਕੱਢਣਾ। ਜਦੋਂ ਆਪਾਂ ਮੈਡੀਸਨ, ਕੋਈ ਵੀ ਆਪਣੀ ਮੈਡੀਸਨ ਆ, ਹਾਂ ਜੀ, ਉਹਦੀ ਗੱਲ ਕਰਦੇ ਵੀ ਉਹ ਅੰਦਰ ਉਹਦੇ ਨਾਲ ਰੇਸ਼ਾ ਜੰਮ ਜਾਂਦਾ ਵਾ।
ਅੰਗਰੇਜ਼ੀ ਮੈਡੀਸਨ ਜਿਹੜੀ ਤੁਸੀਂ ਉਹਦੀ ਗੱਲ ਕਰ
ਜਿਹੜੀ ਇਹ ਮਤਲਬ ਹਰਬਲ ਮੈਡੀਸਨ ਆ ਜਿੰਨੀਆਂ ਵੀ, ਇਹ ਰੇਸ਼ਾ ਬਾਹਰ ਕੱਢ ਦਿੰਦਾ।
ਠੀਕ ਹੈ।
ਜਦੋਂ ਆਪਾਂ ਮਰੀਜ਼ ਨੂੰ ਮੈਡੀਸਨ ਦਿੰਦੇ ਆ, ਉਹ ਕਹਿੰਦਾ ਮੈਨੂੰ ਰੇਸ਼ਾ ਬਹੁਤ ਜ਼ਿਆਦਾ ਵੱਧ ਗਿਆ। ਕਈਆਂ ਤਾਂ ਇੱਕ ਦਿਨ ਦੇ ਵਿੱਚ ਵਿੱਚ ਹੀ ਬਹੁਤ ਜ਼ਿਆਦਾ ਨਿਕਲ ਆਉਂਦਾ ਵਾ, ਮਰੀਜ਼ ਘਬਰਾ ਆ ਜੋ ਕੌਲੀ ਭਰੀ, ਕਹਿੰਦਾ ਇੰਨਾ ਰੇਸ਼ਾ ਮੈਂ ਕਿਹਾ ਇੰਨਾ ਕਿੱਥੋਂ ਆ ਗਿਆ ਤੇਰੇ, ਜੰਮਿਆ ਹੋਇਆ ਅੰਦਰ ਤੇਰੇ ਪੁਰਾਣਾ, ਇਹ ਦਵਾਈ ਨੇ ਕੱਢਤਾ।
ਦੱਸ ਰਹੇ ਸੀ ਉਹ ਕੌਲੀ।
ਫਿਰ ਉਹੀ 4-5 ਘੰਟੇ ਬਾਅਦ ਕਹਿਣ ਲੱਗੇ ਤੁਹਾਡਾ ਦਿਮਾਗ ਬੜਾ ਰਿਲੈਕਸ ਹੋ ਗਿਆ, ਸਰੀਰ ਜਿਹੜਾ ਇਹ ਬਹੁਤ ਵਧੀਆ ਹੋ ਗਿਆ, ਕਿਉਂਕਿ ਰੇਸ਼ਾ ਅੰਦਰੋਂ ਨਿਕਲ ਗਿਆ। ਇੱਕ ਦੇਖੋ ਸਾਰੀ ਜੀ ਬੰਦੇ ਨੂੰ ਭਾਰਾਪਨ ਆਉਣਾ, ਪੂਰਾ ਸੌਂਦਾ ਨਹੀਂ ਗਾ, ਕੰਨਾਂ ਵਿੱਚ ਡੁੱਲਣ ਲੱਗ ਜਾਂਦਾ ਇਹ, ਗਲਾ ਬੰਦ ਰਹਿਣਾ ਵਾ, ਛਾਤੀ ਜਾਮ ਹੋ ਜਾਣੀ ਆ, ਖਾਧਾ ਪੀਤਾ ਹਜ਼ਮ ਨਹੀਂ ਇਹਦੇ ਨਾਲ ਹੁੰਦਾ, ਭੁੱਖ ਵੀ ਲੱਗਦੀ ਆ, ਕਈ ਤਾਂ ਜਦੋਂ ਇੱਕ ਹੋਰ ਅਸੀਂ ਦੇਖਿਆ, ਕਈ ਕਹਿੰਦੇ ਗੈਸ ਤੇਜ਼ਾਬ ਬਹੁਤ ਬਣਦਾ, ਸਾਨੂੰ ਕੋਈ ਦਵਾਈ ਨਹੀਂ ਕੰਮ ਕਰਦੀ। ਸਾਡੇ ਕੋਲ ਇਹੋ ਜਿਹੇ ਬੜੇ ਮਰੀਜ਼ ਆਏ ਆ। ਪਰ ਜਦੋਂ ਦੀ ਅਸੀਂ ਰੇਸ਼ਾ ਵਾਲੀ ਦਵਾਈ ਸ਼ੁਰੂ ਕੀਤੀ, ਉਹ ਕਹਿੰਦੇ ਗੈਸ ਤੇਜ਼ਾਬ ਨਹੀਂ ਬਣਦਾ। ਉਹ ਗਲੇ ਦੇ ਵਿੱਚ ਰੇਸ਼ਾ ਹੀ ਰੜਕੀ ਜਾਂਦੇ ਉਹਨਾਂ ਦੇ। ਜਿਹੜਾ ਰੇਸ਼ੇ ਕਰਕੇ ਸਾਰਾ ਕੁਝ ਹੁੰਦਾ ਸੀ, ਮੁੜ ਕੇ ਉਹ ਕਹਿੰਦੇ ਵੀ ਜਮਾਂ ਸਹੀ, ਸਾਨੂੰ ਗੱਲਬਾਤ ਹੀ ਕੋਈ ਨਹੀਂ। ਦੇਖੋ, ਜਿਹੜਾ ਰੇਸ਼ੇ ਦਾ ਹੁਣ ਜਿਹੜਾ ਰਸਤਾ ਨੱਕ ਆ, ਰੇਸ਼ੇ ਨੇ ਬਾਹਰ ਇੱਥੋਂ ਦੀ ਆਉਣਾ।
ਠੀਕ ਹੈ।
ਸਾਨੂੰ ਰੇਸ਼ਾ ਜੰਮ ਜੰਮ ਕੇ ਨੱਕ 'ਚ ਬੰਦ ਹੋ ਜਾਂਦਾ, ਸੋਜ ਆ ਜਾਂਦੀ, ਜਿਵੇਂ ਡਾਕਟਰ ਹੱਡੀ ਵੱਧ ਗਈ, ਇਹ ਚੀਜ਼ਾਂ ਹੱਡੀ ਦਾ ਨਹੀਂ ਵੱਧਦੀ ਮੰਨਦੇ ਨਾ, ਮਾਸ ਵੱਧਦਾ।
ਠੀਕ ਹੈ।
ਵੀ ਵੱਧਦੇ ਕਿ ਰੇਸ਼ਾ ਜੰਮਿਆ ਹੁੰਦਾ, ਅਸੀਂ ਮੈਡੀਸਨ ਨੱਕ ਦੇ ਵਿੱਚ ਲਾਉਣੇ ਆ, ਉਹ ਨੱਕ ਉਹਦੇ ਖੁੱਲ ਜਾਂਦਾ ਘੰਟੇ ਖੰਡ ਦੇ ਵਿੱਚ ਹੀ।
ਠੀਕ ਹੈ।
ਉਹ ਹੱਡੀ ਵਧੀ, ਮਾਸ ਵੱਧ, ਜਮਾ ਬਿਲਕੁਲ ਰੇਸ਼ਾ ਚੱਲਣਾ ਸ਼ੁਰੂ ਹੋ ਜਾਂਦਾ। ਜਦੋਂ ਨੱਕ ਸਾਡਾ ਬੰਦ ਹੁੰਦਾ, ਰੇਸ਼ੇ ਨੇ ਕਿਸੇ ਪਾਸੇ ਜਾਣਾ ਹੀ ਜਾਣਾ।
ਠੀਕ ਹੈ।
ਕਿਸੇ ਦੇ ਕੰਨਾਂ ਨੂੰ ਤੁਰ ਪੈਂਦਾ ਵਾ, ਕਿਸੇ ਦੇ ਗਾਂਹ ਰੇਸ਼ੇ ਦੀ ਗੰਢ ਵੀ ਅੰਦਰ ਬਣ ਜਾਂਦੀ ਆ, ਰਸੌਲੀ ਵੀ ਕਹਿ ਤੇ ਬਣ ਗਈ ਆ। ਕਈਆਂ ਦੇ ਗਲੇ 'ਚ ਹੋ ਜਾਂਦਾ ਰੇਸ਼ਾ, ਗਲੇ ਨੂੰ ਡਿੱਗਣਾ, ਛਾਤੀ ਤੇ ਜਾਣਾ, ਇਹਨੇ ਕਿਸੇ ਪਾਸੇ ਜਾਣਾ ਹੀ ਜਾਣਾ ਰੇਸ਼ੇ।
ਠੀਕ ਹੈ।
ਜਦੋਂ ਆਪਣਾ ਨੱਕ ਚੱਲ ਪਿਆ।
ਤੇ ਬਣਦਾ ਕਿਉਂ ਜੀ ਰੇਸ਼ਾ?
ਇਹ ਦੇਖੋ, ਜਦੋਂ ਸਾਡਾ ਇਹ ਰੇਸ਼ਾ ਨੇ ਜੱਦੀ ਪੁਸ਼ਤੀ ਹੁੰਦਾ ਵਾ, ਦਾਦਿਓਂ ਪੜਦਾਦਿਓਂ ਹੁੰਦਾ। ਇੱਕ ਹੁੰਦਾ ਰੇਸ਼ਾ ਮੌਸਮੀ ਰੇਸ਼ਾ।
ਠੀਕ ਹੈ ਜੀ।
ਉਹ ਤਾਂ ਇੱਕ ਦੋ ਦਿਨ ਦੇ ਵਿੱਚ ਹੀ ਹਟ ਜਾਂਦਾ ਵਾ। ਵੱਡੀ ਗੱਲ ਇਹ ਵੀ ਜਦੋਂ ਵੀ ਕਿਤੇ ਰੇਸ਼ਾ ਹੁੰਦਾ, ਬੁਖਾਰ ਚੜਦਾ, ਆਪਾਂ ਨੂੰ ਮੈਡੀਸਨ ਕੋਈ ਵੀ ਨਹੀਂ ਲੈਣੀ ਚਾਹੀਦੀ 2-3 ਦਿਨ।
ਠੀਕ ਹੈ।
ਉਹਨੂੰ ਵੈਸੇ ਹੀ ਉਹਨੇ ਹਟ ਜਾਣਾ ਵਾ। ਜੇ ਨਹੀਂ ਹਟਦਾ ਫੇਰ ਲਓ। ਕੋਈ ਮੂਲੋਂ ਗੱਲ ਆ, ਤੁਸੀਂ ਕੀ ਕਰੋ ਜੀ, ਸਪੈਦੇ ਦਾ ਪੱਤਾ ਲੈ ਲਓ ਇੱਕ। ਸਪੈਦੇ ਦਾ ਪੱਤਾ ਲੈ ਕੇ ਉਹਨੂੰ ਚਾਹ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲਓ ਕੱਟ ਕੇ।
ਸਫੈਦੇ ਦਾ।
ਹਾਂ, ਚੰਗੀ ਤਰ੍ਹਾਂ ਕਾੜ ਲਓ। ਉਹ ਦੋ ਤਿੰਨ ਦਾ ਲਓ, ਰੇਸ਼ਾ ਕੱਢ ਕੇ ਬਾਹਰ ਮਾਰਨਾ ਤੁਹਾਡਾ, ਜਿੰਨਾ ਮਰਜ਼ੀ ਆ ਰੇਸ਼ਾ।
ਚਾਹ ਚ ਕਾੜਨਾ ਜੀ?
ਚਾਹ 'ਚ ਕੱਢ ਲਓ ਜਾਂ ਪਾਣੀ 'ਚ ਕੱਢ ਲਓ। ਚਾਹ 'ਚ ਥੋੜਾ ਸੌਖਾ ਰਹਿੰਦਾ ਵਾ, ਪੀਤਾ ਸੌਖਾ ਜਾਂਦਾ। ਆਮ ਜੇ ਨਾਰਮਲ ਪਾਣੀ 'ਚ ਲਈਏ ਕੰਮ ਬਹੁਤ ਕਰਦਾ, ਪਰ ਉਹ ਮਰੀਜ਼ ਉਹਨਾਂ ਕਰਦੇ ਨਹੀਂ, ਉਹ ਥੋੜਾ ਜਿਹਾ ਮਤਲਬ ਆਰਾਮ ਵੀ ਭਾਲਦੇ ਆ, ਸਵਾਦ ਵੀ ਭਾਲਦੇ ਆ।
ਠੀਕ ਹੈ।
ਜਦੋਂ ਆਪਾਂ ਚਾਹ ਬਣਾਉਣੀ ਸ਼ੁਰੂ ਕਰਨੀ, ਨਾਲ ਹੀ ਕੱਟ ਕੇ ਧੋ ਕੇ ਉਹਨੂੰ ਕੈਂਚੀ ਨਾਲ ਕੱਟ ਕੇ ਪਾ ਦਿਓ, ਬਰੀਕ ਕਰਕੇ ਪਾ ਦਿਓ।
ਠੀਕ ਹੈ।
ਵੀ ਉਹਨੂੰ ਉਬਾਲੀ ਚੱਲੋ, ਰੇਸ਼ਾ ਬਾਹਰ ਮਾਰੂ ਕੱਢ ਕੇ ਸਾਰਾ।
ਸਫੈਦੇ ਦਾ ਪੱਤਾ ਜੀ।
ਮੈਂ ਕਿਹਾ ਜੀ ਰੋਜ਼ ਲਗਾਤਾਰ ਲਓ, ਜਮਾਂ ਰੇਸ਼ਾ ਬਾਹਰ ਕੱਢ ਦੂਗਾ।
ਕਿਆ ਬਾਤ ਹੈ।
ਪਰ ਪੱਕਾ ਨਹੀਂ ਹਟਾਊ, ਇਲਾਜ ਨਹੀਂ ਕਰੂ, ਰੇਸ਼ਾ ਕੱਢ ਦੂ।
ਰੇਸ਼ਾ ਕੱਢ ਦੂ।
ਰੇਸ਼ਾ ਕੱਢ ਦੂਗਾ ਤੁਹਾਡੇ।
ਠੀਕ ਹੈ। ਤੇ ਫਿਰ ਬਣਨਾ ਕਿਵੇਂ ਬੰਦ ਕਰ ਸਕਦੇ?
ਉਹ ਬਣਨਾ ਜੀ ਆਪਣੀ ਜਿਵੇਂ ਮੈਡੀਸਨ ਆ, ਇਹ ਮੈਡੀਸਨ ਬਿਲਕੁਲ ਇਹ ਜਿਵੇਂ ਭਸਮ ਆ।
ਕੀ ਹੈ ਜੀ? ਅੱਛਾ ਜੀ।
ਇਹ ਭਸਮ ਆ, ਆਪਾਂ ਇਹਨੂੰ
ਇਹ ਤਾਂ ਜ਼ਮੀਨ।
ਹਾਂ, ਬਸ ਇੰਨੀ ਹੀ ਹੈ ਜੀ ਇਹ।
ਅੱਛਾ ਜੀ।
ਇੰਨੀ ਕੁ ਮਸੇ ਦੀ ਖੁਰਾਕ ਆ ਜੀ, ਇੰਨੀ ਹੋਈ।
ਅੱਛਾ ਜੀ।
ਇੰਨੀ ਖੁਰਾਕ ਹੈ ਜੀ।
ਇਹ ਤਾਂ ਐਂ ਲੱਗਦਾ ਜਿਵੇਂ ਮੂਹਰੋਂ ਮਸਾਲਾ ਲਾਇਆ।
ਬਸ ਬਸ, ਇੰਨੀ ਕੋਈ ਲੈਣੀ ਜੀ ਇਹ।
ਠੀਕ ਹੈ।
ਤੇ ਫਿਰ ਆ ਮਜੂਨ ਆ।
ਠੀਕ ਹੈ।
ਇਹਦੇ ਵਿੱਚ ਪਾ ਕੇ ਲੈਣੀ ਜੀ ਆਪਾਂ।
ਅੱਛਾ, ਇਹਦੇ ਚ ਪਾ ਕੇ ਲੈਣੀ।
ਹਾਂ, ਇਹਦੇ ਚ ਪਾ ਕੇ ਡੱਬੀ 'ਚ ਮਿਕਸ ਵੀ ਕਰ ਦਿੰਦੇ ਸਾਰੀ, ਵਿੱਚ ਮਿਕਸ ਵੀ ਕਰ ਦਿੰਦੇ ਆ। ਉਹ ਵੀ ਆਪਾਂ ਅੱਧਾ ਚਮਚਾ ਇਹਦਾ ਲਓ ਤੇ ਵਿੱਚ ਥੋੜਾ ਜਿਹਾ ਇਹ ਕਣਕ ਦੇ ਦਾਣੇ ਜਿੰਨੀ ਪਾ ਕੇ।
ਠੀਕ ਹੈ, ਤੇ ਮਤਲਬ ਇਹ ਚਮਚਾ ਲੈ ਸਕਦੇ।
ਹਾਂ, ਚਮਚਾ ਲੈ ਸਕਦੇ।
ਇਹਦੇ ਵਿੱਚੋਂ ਹੈ?
ਹਾਂ ਜੀ, ਲੈ ਸਕਦੇ।
ਇਹ ਮਜ਼ੂਨ ਕਿੰਨਾ ਕੁ, ਜਿਹੜਾ ਨੁਸਖਾ ਫਾਰਮੂਲਾ ਕਿੰਨਾ ਕੁ ਲੈਣਾ ਇਹਨਾਂ?
ਅੱਧਾ ਕਿਲੋ।
ਅੱਛਾ, ਅੱਧਾ ਅੱਧਾ ਚਮਚਾ।
ਇੰਨਾ ਲੈ ਲਓ ਜੀ, ਆਹ ਬਸ।
ਠੀਕ ਹੈ।
ਇੰਨਾ ਲੈ ਕੇ।
ਹਾਂਜੀ।
ਇਹਨੂੰ ਵਿੱਚ ਐ ਪਾ ਦਿਓ ਜੀ ਇਹਦੇ।
ਅੱਛਾ।
ਇਹ ਤਾਂ ਐ ਜਿਵੇਂ ਕੋਈ ਗੋਲਡ ਪਾਉਂਦਾ ਹੁੰਦਾ ਜੀ।
ਹਾਂ ਜੀ, ਕੋਈ ਭਸਮ ਹੀ ਹੈ ਜੀ, ਚਾਂਦੀ ਭਸਮ ਵਿੱਚ ਹੁੰਦੀ ਆ। ਗੋਲਡ ਤਾਂ ਨਹੀਂ ਇਹਦੇ ਵਿੱਚ ਹੁੰਦਾ, ਚਾਂਦੀ ਹੁੰਦੀ ਆ।
ਅੱਛਾ ਜੀ।
ਬਾਕੀ ਹੋਰ ਭਸਮਾਂ ਹੁੰਦੀਆਂ ਵਾ।
ਠੀਕ ਹੈ।
ਇਹ ਬਣਨ ਨੂੰ ਥੋੜਾ ਟਾਈਮ ਲੱਗਦਾ।
ਇਹਨੂੰ ਮਿਕਸ ਕਰ ਲਈਏ ਜੀ, ਬਸ ਐਂ ਲੈ ਜਾਵੇ ਜੀ।
ਹਾਂਜੀ, ਨਹੀਂ ਮਿਕਸ ਕਰਨਾ ਜੀ ਵਿੱਚ ਇਹਨੂੰ ਚੰਗੀ ਤਰ੍ਹਾਂ, ਫਿਰ ਇਹਨੇ ਕੰਮ ਕਰਨਾ।
ਅੱਛਾ ਅੱਛਾ, ਇੱਕ ਤੁਸੀਂ ਮਲਾਈ ਵਾਲਾ ਵੀ ਨੁਸਖਾ ਫਾਰਮੂਲਾ ਬਣਾਇਆ ਸੀ।
ਹਾਂ, ਇਹ ਮਲਾਈ 'ਚ ਵੀ ਲੈ ਸਕਦੇ ਆਪਾਂ ਇਹਨੂੰ, ਤੇ ਆਪਾਂ ਇਹਦੇ ਵਿੱਚ ਵੀ, ਜੇ ਮਲਾਈ ਨਹੀਂ ਬਣਦੀ ਫਿਰ ਆਪਾਂ ਇਹਦੇ ਵਿੱਚ ਲੈ ਲਓ ਜੀ।
ਅੱਛਾ, ਠੀਕ ਹੈ। ਕੀ ਬਾਤ ਹੈ, ਇਹ ਤਾਂ ਪੌਂਸਰ ਖੁੱਲ ਗਏ ਜੀ।
ਹਾਂ ਜੀ, ਖੁੱਲੂਗਾ ਜੀ, ਵਿੱਚ ਇਹਦੇ ਮਿਕਸ ਹੁੰਦਾ, ਇਹ ਮਿਕਸ ਹੋ ਗਿਆ ਲੈ ਲਈ।
ਅੱਛਾ ਜੀ ਜੀ ਜੀ, ਕੀ ਬਾਤ।
ਬੱਚਾ ਹੁਣ ਕੋਈ ਸਾਲ 2 ਸਾਲ 3 ਸਾਲ ਦਾ ਵਾ, ਉਹਨਾਂ ਨੂੰ ਬਹੁਤ ਨਾ ਮਾਤਰ ਹੀ ਹੈ ਦੇਈਦਾ, ਨਾ ਮਾਤਰ ਹੀ ਦੇਣਾ ਹੁਣ ਤਾਂ।
ਹਾਂਜੀ, ਨਾ ਮਾਤਰੀ, ਠੀਕ ਹੈ।
ਜਿਵੇਂ ਮੰਨ ਲਓ ਵੀ 1 ਮਹੀਨੇ ਦੀ ਦਵਾਈ ਆ, ਹਾਂ 1 ਮਹੀਨਾ ਦਵਾਈ ਚੱਲੂ ਜੀ ਇਹ, ਉਹਨੂੰ ਤਾਂ ਅਸੀਂ 5 ਦਿਨ ਦੀ ਦਵਾਈ ਦੇਣੀ ਸਾਰੀ ਇੱਥੋਂ, 5 ਦਿਨ ਦੀ ਆਪਾਂ ਮਹੀਨਾ ਚਲਾਉਣੀ ਆ, ਬਸ ਉਹਨਾਂ ਹੀ ਵਾਧੂ ਆ।
ਇਹ ਇੱਕ ਮਹੀਨੇ ਚੱਲੂ ਜੀ? ਅੱਛਾ, ਠੀਕ ਹੈ।
ਜੇ ਕੋਈ ਉਹਦੇ ਮਾਂ ਪਿਓ ਭਰਾ ਲੈ ਰਿਹਾ ਬੱਚੇ ਦਾ ਹੋਰ ਕੋਈ ਦਵਾਈ, ਫਿਰ ਅਸੀਂ ਕਹਿੰਦੇ ਉਹਦੇ ਵਿੱਚ ਲਵੇੜ ਕੇ ਜੀਭ ਨੂੰ ਲਾ ਦੇ ਮਾੜਾ ਜਿਹਾ, ਉਹ ਦਵਾਈ ਕੋਈ ਲੈਣ ਦੀ ਲੋੜ ਨਹੀਂ ਉਹਨੂੰ, ਤੇ ਬਿਲਕੁਲ ਠੀਕ ਹੋ ਜਾਂਦਾ।
ਕੀ ਬਾਤ ਹੈ,
ਦੇਖੋ ਦਿਮਾਗ ਸਾਡੀਆਂ ਜਿਹੜੀਆਂ ਮਾਸਪੇਸ਼ੀਆਂ ਇਹ ਕਮਜ਼ੋਰ ਹੋ ਜਾਂਦੀਆਂ, ਦਿਮਾਗ ਸਾਡਾ ਵੀਕ ਹੋ ਜਾਂਦਾ ਵਾ, ਸੋਚਣ ਸ਼ਕਤੀ ਘੱਟ ਜਾਂਦੀ ਆ, ਪੂਰੀ ਨੀਂਦ ਨਹੀਂ ਆਉਂਦੀ, ਟੈਨਸ਼ਨ ਰਹਿਣੀ ਆ, ਨਾੜਾਂ ਵੀਕ ਹੋ ਜਾਂਦੀਆਂ, ਰੇਸ਼ਾ ਬਣੀ ਜਾਂਦਾ, ਅੰਦਰ ਜੰਮੀ ਜਾਂਦਾ।
ਠੀਕ ਹੈ। ਹੂੰ,
ਇਹ ਸਰੀਰ ਨੂੰ ਲਾਹਨਤਾਂ ਹੁੰਦੀਆਂ ਹੁੰਦੀਆਂ ਇਹਦੇ ਨਾਲ, ਪਰ ਆਪਣਾ ਇੱਕ ਹਫ਼ਤੇ 'ਚ ਠੀਕ ਕਰ ਜੂਗਾ ਜੀ।
ਠੀਕ ਹੈ ਠੀਕ ਹੈ।
ਇੱਕ ਹਫ਼ਤੇ ਦੇ ਵਿੱਚ ਮਰੀਜ਼ ਨੂੰ ਪੂਰਾ ਤਸੱਲੀ ਹੋ ਜੂਗੀ, ਪੂਰਾ ਤੰਦਰੁਸਤ ਹੋਣ ਲੱਗ ਜੂ, ਰੇਸ਼ਾ ਨਿਕਲ ਜੂਗਾ ਉਹਦਾ, ਤੇ ਯਾਦਦਾਸ਼ਤ, ਨੀਂਦ, ਸਾਰਾ ਕੁਛ ਓਕੇ ਉਹਦਾ ਕੰਮ ਹੋ ਜੂਗਾ ਜੀ।
ਹੂੰ, ਕਿਆ
ਪਰ ਇਹ 3 ਮਹੀਨੇ ਦਾ ਪ੍ਰੋਸੀਜਰ ਆ, 3 ਮਹੀਨੇ ਅਸੀਂ ਮੈਡੀਸਨ ਪਾਉਂਦੇ ਜੀ ਇਹ।
3 ਮਹੀਨੇ ਮੈਡੀਸਨ।
ਹਾਂ, 3 ਮਹੀਨੇ ਕਿਸੇ ਨੂੰ ਵੱਧ ਦੇਣੀ ਪੈਂਦੀ, ਪਰ ਆਮ 3 ਮਹੀਨੇ 'ਚ ਵਧੀਆ ਹੋ ਜਾਂਦਾ ਠੀਕ।
ਠੀਕ ਹੈ ਠੀਕ ਹੈ,
ਹਾਂ, ਕਦੇ ਇਕੱਲਾ ਮਜੂਨ ਘੱਟ ਕੰਮ ਕਰਦਾ ਜੀ।
ਘੱਟ ਕੰਮ ਕਰ।
ਹਾਂ, ਜੇ ਤੁਹਾਡੇ ਰੇਸ਼ਾ ਥੋੜਾ ਬਹੁਤਾ ਵਾ ਫਿਰ ਇਹ ਕਰੂ ਕੰਮ, ਪਰ ਜਦੋਂ ਰੇਸ਼ਾ ਬਣ ਚੁੱਕਾ ਬਹੁਤ ਜ਼ਿਆਦਾ ਫਿਰ ਇਹ ਭਸਮ ਵੀ ਕੰਮ ਕਰਦੀ ਆ, ਤੇ ਨਾਲ ਇਹਦਾ ਆਪਾਂ ਚਮਚਾ ਅੱਧਾ ਦਾ ਦੇ ਦਿੰਦੇ 2 ਟਾਈਮ ਜੀ।
ਠੀਕ ਹੈ। ਇਹ ਕੀ ਹੈ?
ਇਹ ਪਾਊਡਰ ਹੈ ਜੀ, ਜਿਵੇਂ ਦਿਮਾਗ ਯਾਦਦਾਸ਼ਤ ਵਧਾਉਣ ਵਾਸਤੇ ਹੁੰਦਾ ਇਹ। ਜਿਵੇਂ ਬੱਚੇ ਜਿਹੜੇ ਪੜ੍ਹਦੇ ਆ, ਯਾਦਦਾਸ਼ਤ ਕਮਜ਼ੋਰ ਹੁੰਦੀ, ਘੱਟ ਯਾਦ ਰਹਿੰਦਾ, ਉਹਨਾਂ ਵਾਸਤੇ ਬਹੁਤ ਗੁਣਕਾਰੀ ਹੈ ਜੀ।
ਹਾਂਜੀ,
ਦੇਖੋ ਜੀ, ਕੋਈ ਵੀ ਇਨਸਾਨ ਕੋਈ ਫ੍ਰੀ ਹੈ ਹੀ ਨਹੀਂਗਾ, ਕੰਮ ਵੀ ਕਿਸੇ ਨੂੰ ਕੋਈ ਨਹੀਂਗਾ ਤੇ ਫ੍ਰੀ ਵੀ ਕੋਈ ਨਹੀਂਗਾ, ਕਿਉਂਕਿ ਸਾਨੂੰ ਫੋਨ ਨਹੀਂ ਫ੍ਰੀ ਹੋਣ ਦਿੰਦਾ।
ਹੂੰ,
ਅਸੀਂ ਜੇ ਕੰਮ ਨਹੀਂ ਕਰਦੇ ਸਾਨੂੰ ਫੋਨ ਤੇ ਬਿਜੀ ਆ, ਉਸ ਕਰਕੇ ਦਿਮਾਗ ਦੀ ਸਾਡੀ ਵਰਤੋਂ ਬਹੁਤ ਜ਼ਿਆਦਾ ਅਸੀਂ ਕਰਦੇ ਹਾਂ।
ਠੀਕ ਹੈ।
ਖੁਰਾਕਾਂ ਸਾਡੇ ਕੋਲ ਹੈ ਨਹੀਂ ਗੀਆਂ, ਇਹ ਮੁਸ਼ਕਿਲਾਂ ਸਾਨੂੰ ਆਉਂਦੀਆਂ, ਪਰ ਇਹ ਦੂਰ ਕਰੂਗਾ, ਇਹ ਦੂਰ ਕਰੂਗਾ।
ਹੂੰ, ਦੂਰ ਕਰੋ।
ਸੁਬਾਹ ਤੇ ਸ਼ਾਮ ਆਪਾਂ ਦੁੱਧ ਨਾਲ ਲੈ ਲੈਣਾ, ਰਾਤ ਨੂੰ ਸੌਣ ਲੱਗੇ ਲੈ ਲਓ, ਤੇ ਸਵੇਰੇ ਜਦੋਂ ਮਰਜ਼ੀ ਸੁਬਾਹ ਉੱਠਦੇ ਉਦੋਂ ਵੀ ਲੈ ਸਕਦੇ ਹਾਂ, ਚਾਹ ਪੀ ਕੇ ਵੀ ਲੈ ਸਕਦੇ, ਖਾਣਾ ਖਾ ਜਦੋਂ ਜਦ ਟਾਈਮ ਲੱਗਦਾ ਉਦੋਂ ਆਪਾਂ ਲੈ ਸਕਦੇ ਹਾਂ ਜੀ, ਜਦੋਂ ਮਰਜ਼ੀ ਲੈ ਲਓ।
ਠੀਕ ਹੈ ਜੀ, ਠੀਕ ਹੈ।
ਕੁਛ ਦਿਨਾਂ ਦੇ ਵਿੱਚ ਹੀ ਦੱਸੂਗਾ, ਕੁਛ ਦਿਨਾਂ ਦੇ ਵਿੱਚ
ਕੀ ਨਿਸ਼ਾਨੀਆਂ ਕੀ ਆਉਣਗੀਆਂ ਜਦੋਂ ਕੰਮ ਕਰਨਾ ਸ਼ੁਰੂ ਕਰ ਦੂਗਾ ਜੀ?
ਬਸ ਉਹਨੂੰ ਜੀ ਨੀਂਦ ਰੱਜ ਕੇ ਵਧੀਆ ਨੀਂਦ ਆਊਗੀ। ਜਦੋਂ ਉੱਠੂਗਾ ਪੂਰਾ ਦਿਮਾਗ ਉਹਦਾ ਰਿਲੈਕਸ ਹੋਇਆ, ਉਹ ਹੌਲਾ ਹੋਊਗਾ।
ਰੱਜ ਕੇ। ਅੱਛਾ,
ਜਦੋਂ ਪੜੂਗਾ ਪੂਰਾ ਐਕਟਿਵ ਹੋ ਕੇ ਅੱਖਾਂ ਦੇ ਦੱਸਣਗੇ, ਜਦੋਂ ਝਾਕੂਗਾ ਆਦਾ ਪੜੂਗਾ ਕਰੂਗਾ, ਉਹਨੂੰ ਪਤਾ ਲੱਗੂ ਵੀ ਨਿਗਾਹ 'ਚ ਵੀ ਫਰਕ ਆ, ਵੀ ਜਦੋਂ ਮੈਂ ਪੜ੍ਹਦਾ ਮੈਨੂੰ ਪੂਰਾ ਵਧੀਆ ਦੱਸ ਰਿਹਾ।
ਠੀਕ ਹੈ। ਨਿਗਾਹ 'ਚ
ਇਹਦੇ ਨਾਲ ਵੀਕਨੈਸ ਕਮਜ਼ੋਰੀ ਹੁੰਦੀ ਹੈ ਜੀ, ਹਾਂ ਕਮਜ਼ੋਰੀ ਹੁੰਦੀ, ਵੀਕਨੈਸ ਹੁੰਦੀ ਹੈ, ਹਾਂ ਇਹ ਦੂਰ ਕਰ ਦੂਗੇ ਬਿਲਕੁਲ।
ਦਿਮਾਗ ਦੀ, ਦਿਮਾਗ ਦੀ ਕਮਜ਼ੋਰੀ ਮਤਲਬ ਦੂਰ ਕਰੂਗਾ।
ਦੇਖੋ ਜੀ, ਆਪਾਂ ਬੁੱਧਵਾਰ ਆਪਣੀ ਛੁੱਟੀ ਹੁੰਦੀ ਹੈ ਕਲੀਨਿਕ ਤੇ, ਬਾਕੀ ਸਵੇਰ 8 ਵਜੇ ਤੋਂ 2 ਵਜੇ ਤੱਕ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨਾ ਮਰਜ਼ੀ ਰੇਸ਼ਾ, ਛਿੱਕਾਂ, ਨਜ਼ਲਾ, ਜਿੰਨਾ ਮਰਜ਼ੀ ਛਾਤੀ ਸਾਂ ਸਾਂ ਕਰਦੀ ਹੈ, ਇਹ ਦਿਨਾਂ 'ਚ ਠੀਕ ਕਰੂਗਾ ਜੀ, ਦਿਨਾਂ 'ਚ ਠੀਕ ਕਰ ਦੂਗਾ।
ਦਿਨਾਂ 'ਚ। ਕਿਆ।